ਤੂੰ? ਸਤਿ ਸ੍ਰੀ ਅਕਾਲ। ਸਰਬਜੀਤ ਤਕੜੀ ਹੈ ਮੇਰੀ ਭੈਣ? ਹਾਂ। ਹੋਰ ਨਹੀਂ ਲੱਭੋ ਤਕੜੀ ਹੈ ਭਾਈ? ਦੋਨੇ ਮਾਵਾਂ ਧੀਆਂ ਠੀਕ ਹੋ?
ਤਾਂ ਬਸ ਜਾਣ ਨੂੰ ਜੀ ਉੱਠਿਆ ਵਾ।
ਕਿੱਥੇ ਜਾਣਾ? ਸ਼ਮਸ਼ਾਨ ਘਾਟ 'ਚ ਰਹਿਣਾ ਜਾ ਕੇ? ਇੱਕ ਵਾਰੀ ਮਿਲਣ ਆਇਆ ਕੋਈ?
ਹੁਣ ਰੱਖ ਤਾਂ ਲਓ।
ਪੁੱਤ ਕੋਲੇ ਰਹਿਣਾ, ਪੁੱਤ ਕੋਲੇ ਰਹਿਣਾ।
ਮਾੜਾ ਜਿਹਾ ਤੇ ਇੱਥੇ ਬੇਨਤੀ ਕਰੀ ਹੱਥ ਬੰਨ੍ਹ ਕੇ ਵੀ ਸਾਡਾ ਇਲਾਜ ਕਰਾਇਆ ਜਾਵੇ।
ਸਾਡਾ
ਸਾਡਾ ਇਲਾਜ ਕਰਾ ਦਿਓ ਵੀ ਸਾਡੇ ਕੋਲ ਕੁਛ ਹੈ ਨਹੀਂ, ਹੱਥ ਬੰਨ੍ਹ ਕੇ ਬੋਲ।
ਸਾਡਾ ਜੀ ਇਲਾਜ ਕਰਾ ਦਿਓ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ, ਅਸੀਂ ਤਾਂ ਗਰੀਬ ਬੰਦੇ ਹਾਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦੋਨੋਂ ਮਾਵਾਂ ਧੀਆਂ ਨੂੰ ਅਸੀਂ ਬਾਲਦ ਪਿੰਡ ਤੋਂ ਲੈ ਕੇ ਆਏ ਸੰਗਰੂਰ ਜ਼ਿਲ੍ਹੇ ਤੋਂ। ਨਾਲ ਗੁਰਚਰਨ ਸਿੰਘ ਸੀ, ਜਿਹਨੂੰ ਅਸੀਂ ਕਹੀਏ ਤਾਂ ਹਰਵਾ ਇਹਦਾ ਲਾਭ ਕੌਰ ਦਾ ਪਤੀ ਸੀਗਾ, ਜਿਹੜਾ ਇਹਨਾਂ ਨੂੰ ਰੋਟੀ ਦਿੰਦਾ ਰਿਹਾ, ਜਿਹੜਾ ਇਹਨਾਂ ਨੂੰ ਸਾਂਭਦਾ ਰਿਹਾ ਕਿਵੇਂ ਨਾ ਕਿਵੇਂ। ਮੁੜ ਕੇ ਅੱਖਾਂ ਤੋਂ ਅੰਨ੍ਹਾ ਹੋ ਗਿਆ, ਚੱਲਣ ਤੋਂ ਰਹਿ ਗਿਆ, ਉਹ ਵੀ ਟੀਬੀ ਦੀ ਬਿਮਾਰੀ ਹੋ ਗਈ, ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਗਿਆ। ਜਦੋਂ ਤਿੰਨਾਂ ਜਾਣਿਆਂ ਨੂੰ ਉੱਥੋਂ ਲੈ ਕੇ ਆਏ ਸੀ, ਸਰਬਜੀਤ ਭੈਣ ਦੀ ਵੀ ਹਾਲਤ ਬਹੁਤ ਮਾੜੀ ਸੀ। ਮੁੜ ਕੇ ਪੰਜ ਕੁ ਮਹੀਨਿਆਂ ਬਾਅਦ ਗੁਰਚਰਨ ਸਿੰਘ ਤਾਂ ਇਸ ਦੁਨੀਆ ਤੋਂ ਚਲਾ ਗਿਆ ਵਿਚਾਰਾ, ਤੇ ਇਹ ਦੋਨੋਂ ਮਾਵਾਂ ਧੀਆਂ ਸਾਡੇ ਕੋਲੇ ਆ। ਹੁਣ ਬਾਲਦ ਪਿੰਡ ਦਾ ਕੋਈ ਵੀ ਮੈਂਬਰ ਅੱਜ ਤੱਕ ਕਦੇ ਕਹਿਣ ਨਹੀਂ ਆਇਆ, ਮਿਲਣ ਨਹੀਂ ਆਇਆ, ਕਦੇ ਪੁੱਛਣ ਨਹੀਂ ਆਇਆ, ਕੋਈ ਕੋਈ ਦਰਾਣਾ ਜਠਾਣਾ ਨਹੀਂ ਪੁੱਛਣ ਆਇਆ ਕੋਈ।
ਇੱਕ ਆਇਆ ਸੀ ਬਸ, ਉਹ ਵੀ ਪੰਡਤਾਂ ਦਾ ਮੁੰਡਾ।
ਕੌਣ ਆਇਆ ਸੀ? ਹੈਂ?
ਪੰਡਤਾਂ ਦਾ ਮੁੰਡਾ ਬਾਹਮਣਾ।
ਉਹ ਆਇਆ ਸੀ ਮਿਲਣ, ਹਾਂ। ਕੀ ਨਾਂ ਸੀ ਉਹਦਾ?
ਲਵਲੀ।
ਲਵਲੀ। ਉਹਦਾ ਧੰਨਵਾਦ ਆ ਬਾਈ ਦਾ। ਤੇ ਭਾਈ ਹੁਣ ਇਹ ਕਹਿੰਦੀ ਰਹਿੰਦੀ ਮੈਂ ਜਾਣਾ ਪਿੰਡ, ਹੁਣ ਕਿੱਥੇ ਸ਼ਮਸ਼ਾਨ ਘਾਟ 'ਚ ਦੁਬਾਰਾ ਛੱਡ ਆਈਏ ਵਾਪਸ, ਜਿੱਥੋਂ ਲੈ ਕੇ ਆਏ ਸੀਗੇ, ਕਿੱਥੇ ਛੱਡ ਆਈਏ? ਪਿੰਡ ਵਾਲਿਆਂ ਨੂੰ ਬੇਨਤੀ ਹੈ, ਨਵਾਂ ਸਰਪੰਚ ਚੁਣਿਆ ਗਿਆ ਹੁਣ ਬਾਲਦ ਪਿੰਡ 'ਚ, ਪੰਚਾਇਤਾਂ ਸਾਰੇ ਪੰਜਾਬ 'ਚ ਹੋਈਆਂ ਵਾ, ਇਲੈਕਸ਼ਨਾਂ ਹੋਈਆਂ ਪੰਚਾਇਤਾਂ ਦੀਆਂ। ਨਵੇਂ ਸਰਪੰਚ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਬਾਈ, ਕਹਿੰਦੇ ਪਿੰਡ ਦਾ ਖਨੀ ਕਿੰਨਾ ਬਾਈ ਸੌ ਵਿੱਘਾ ਜ਼ਮੀਨ ਆ, ਪਤਾ ਨਹੀਂ ਮੈਨੂੰ ਸਹੀ ਨਹੀਂ ਪਤਾ ਗਲਤ ਕੀ ਆ, ਵੀ ਇੰਨੀ ਜ਼ਮੀਨ ਦੱਸਦੇ ਆ ਬਾਈ। ਤੇ ਬਾਈ ਇਹਨੂੰ ਵਿੱਘੇ ਵੀ ਨਹੀਂ ਚਾਹੀਦੇ ਬਾਈ, ਇਹਨੂੰ ਤਾਂ ਦੋ ਬਿਸਵੇ ਹੀ ਦੇ ਦਿਓ, ਦੋ ਕਮਰੇ, ਇੱਕ ਕਮਰਾ ਹੀ ਪੈ ਜਾਵੇ, ਦੋਨੇ ਮਾਵਾਂ ਧੀਆਂ ਇੱਕ ਕਮਰੇ 'ਚ ਰਹਿ ਪੈਣਗੀਆਂ। ਕਮਰਾ ਅਸੀਂ ਪਵਾ ਦਾਂਗੇ, ਬਸ ਤੁਸੀਂ ਦੋ ਵਿਸਵੇ ਜਗ੍ਹਾ ਦੇ ਦਿਓ ਸਾਨੂੰ ਕਿਤੇ, ਅਸੀਂ ਦੋ ਕਮਰਾ ਪਵਾ ਦਾਂਗੇ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ, ਆ ਕੇ ਆਪਦੇ ਪਿੰਡ ਰਹਿ ਪੈਣਗੀਆਂ ਬਾਈ। ਯਾਰ ਬੇਨਤੀ ਹੋਈ ਆ ਹੱਥ ਜੋੜ ਕੇ ਸਰਪੰਚ ਸਾਹਿਬ, ਮੇਰੇ ਕੋਲ ਤੁਹਾਡਾ ਨੰਬਰ ਨਹੀਂ, ਮੈਂ ਵੈਸੇ ਕੋਸ਼ਿਸ਼ ਕਰਾਂਗਾ ਤੁਹਾਡਾ ਨੰਬਰ ਵੀ ਪਤਾ ਕਰਕੇ ਤੁਹਾਡੇ ਨਾਲ ਗੱਲ ਕਰਾਂਗਾ, ਪਰ ਬੇਨਤੀ ਹੋਈ ਆ ਬਾਈ, ਜਦੋਂ ਮਾਂ ਮੈਨੂੰ ਪੁੱਛਦੀ ਹੈ ਮੈਂ ਟਾਲ ਦਿੰਦਾ, ਅੱਜ ਦੋਨੇ ਇਕੱਠੀਆਂ ਹੋ ਕੇ ਪੁੱਛਣ ਆਈਆਂ, ਕੀ ਕਹਾਂ, ਕੀ ਬੋਲੀਏ? ਝੂਠ ਬੋਲ ਦੇਈਦਾ, ਕੋਈ ਨਾ ਭੇਜਾਂਗੇ, ਚਲੇ ਜਾਈਂ, ਕੋਈ ਨਾ ਰੁਕ ਜਾ। ਕਿੰਨਾ ਕੁ ਟਾਈਮ ਰੋਕ ਕੇ ਰੱਖੀਏ, ਕਿੰਨਾ ਕੁ ਟਾਈਮ ਝੂਠ ਬੋਲੀ ਜਾਈਏ? ਬੇਨਤੀ ਹੈ ਬਾਈ ਮਿਲ ਕੇ ਜਾਇਓ, ਤੇ ਬਾਕੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕਿਸੇ ਹੋਰ ਆਪਣੇ ਤੱਕ ਇਹਨਾਂ ਦੀ ਵੀਡੀਓ ਪਹੁੰਚ ਜਾਵੇ, ਕੋਈ ਇਹਨਾਂ ਦਾ ਆਪਣਾ ਇਹਨਾਂ ਨੂੰ ਮਿਲਣ ਆ ਜਾਵੇ। ਅਰਦਾਸ ਕਰਿਓ ਇਹਨਾਂ ਮਾਵਾਂ ਧੀਆਂ ਵਾਸਤੇ ਵੀ ਤੇ ਬਾਕੀ ਸਾਡੀਆਂ ਪਰਿਵਾਰ ਦੀਆਂ ਮੈਂਬਰ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਵਾਸਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।